ਲਓ ਜੀ, ਮਸ਼ੀਨ ਦੀ ਰਿਪੇਅਰ ਦਾ ਕੰਮ ਤਕਰੀਬਨ ਨੇੜੇ ਹੀ ਲੱਗ ਗਿਆ। ਆਪਾਂ ਨੇ ਬਸ ਵੀਡੀਓ ਬਣਾਈ ਨਹੀਂ ਵਿੱਚ, ਪਤਾ ਹੁਣ ਸਾਰਾ ਕੰਪਲੀਟ ਹੋ ਗਿਆ। ਸਾਰਿਆਂ ਨੂੰ ਗਰੀਸ ਆ ਗਿਆ ਜੀ। ਆਹ ਡੈਕਸ਼ਨ ਦੇ ਬੈਰਿੰਗ ਨਵੇਂ ਪਾਏ ਨੇ, ਸੀਟ ਲਵਾਈ ਹੈ ਇਹਦੀ, ਕਲੱਚ ਪਲੇਟ ਓਕੇ ਸੀਗੀ ਤੇ ਬਾਕੀ ਸਾਰੇ ਬੈਰਿੰਗਾਂ ਨੂੰ ਟੋਟਲ ਗਰੀਸ ਆ ਗਿਆ ਸੀਗਾ। ਸਟਾਫ ਆਕਰਾਂ ਦੇ ਗੁੱਟਕੇ ਦੋ ਚਾਰ ਹੀ ਢਿੱਲੇ ਸੀ, ਉਹ ਵੀ ਹੋ ਗਏ ਤੇ ਮਸ਼ੀਨ ਦਾ ਕੰਮ ਨੇੜੇ ਲੱਗ ਗਿਆ। ਅੱਜ ਬੰਦੇ ਆਏ ਨਹੀਂ, ਚੈਨਾਂ ਪਾਤੀਆਂ, ਉਹ ਬੈਰਿੰਗ ਨਵਾਂ ਪਾਤਾ ਉਦੋਂ ਪੱਟਿਆ ਹੋਇਆ ਸੀਗਾ। ਠੀਕ ਹੈ ਜੀ, ਤਕਰੀਬਨ ਇਹਦਾ ਸਾਰਾ ਕੰਮ ਓਕੇ ਹੋ ਗਿਆ ਤੇ ਆਹ ਫੀਡਰ ਦਾ ਕੰਮ ਰਹਿ ਗਿਆ। ਕਟਰ ਦੇ ਵਿੱਚ ਸੀ, ਉੱਥੋਂ ਕੱਢ ਲਿਆ। ਪਿਛਲੇ ਬੈਰਿੰਗਾਂ ਨੂੰ ਗਰੀਸ ਆ ਗਿਆ ਤੇ ਆਹ ਬੈਰਿੰਗ ਨਵਾਂ ਪਾਤਾ, ਟੁੱਟਿਆ ਹੋਇਆ ਸੀ, ਆਹ ਕੱਢਿਆ ਹੋਇਆ ਬਾਹਰ ਗੇਅਰ ਜੇ ਇਹਦੇ। ਤੇ ਇਹ ਅੱਜ ਬੰਦੇ ਆਏ ਨਹੀਂ, ਤਾਂ ਕਰਕੇ ਅੱਜ ਲੱਗੇ ਨਹੀਂ ਹੈਗੇ। ਤੇ ਜੈਕ ਜੁੱਕ ਓਕੇ ਨੇ, ਉਹਦੇ ਜੈਕ ਦੇ ਰਿੰਗ ਪਾਤੇ, ਆਹ ਜੈਕ ਨਵਾਂ, ਠੀਕ ਹੈ ਜੀ। ਤੇ ਕੰਬਾਈਨ ਦਾ ਕੰਮ ਜਾਣੀ ਕਿ ਕੰਪਲੀਟ ਵਾਂਗੂ ਆ। ਰੇਡੀਏਟਰ ਵਗੈਰਾ ਧੋ ਕੇ ਸਾਰਾ ਏਅਰ ਕੈਲੰਡਰ ਸਭ ਫਿੱਟ ਕਰਤਾ ਇਹਦਾ। ਹੁਣ ਰਹਿ ਗਿਆ ਕਟਰ ਦਾ। ਕਟਰ ਦੇ ਵੀ ਲਾ ਲਓ ਹਿਸਾਬ ਵੀ ਗਰੀਸ ਇਹਨਾਂ ਨੂੰ ਸਾਰਿਆਂ ਬੈਰਿੰਗਾਂ ਨੂੰ ਆ ਗਿਆ, ਠੀਕ ਹੈ, ਤੇ ਇਹਨੂੰ ਵੀ ਆ ਗਿਆ। ਆਹ ਖੋਲੇ ਹੋਏ ਨੇ ਪਲੇਟਾਂ, ਇਹਦੇ ਬੈਰਿੰਗ ਨੂੰ ਰਹਿੰਦਾ ਤੇ ਇੱਧਰ ਵਾਲੇ ਆ ਬੈਰਿੰਗ ਨੂੰ ਵੀ ਪੱਟ ਕੇ ਖੋਲ ਕੇ ਗਰੀਸ ਕਰਤਾ ਤੇ ਬਾਕੀ ਓਕੇ ਦੀ, ਕੋਈ ਟੁੱਟਿਆ ਨਹੀਂ ਸੀ ਹੋਇਆ। ਤੇ ਇਹਦੀਆਂ ਫਿੰਗਰਾਂ ਓਕੇ ਨੇ, ਬਲੇਡ ਝੰਡਣ, ਜਾਣੀ ਕਿ ਇਹਦਾ ਕੰਮ ਰਹਿ ਗਿਆ ਕਟਰ ਦਾ ਬਸ। ਇਹ ਕਰਕੇ ਫਿਰ ਇਹਦਾ ਕੰਪਲੀਟ ਹੋ ਜਾਊਗਾ। ਮਸ਼ੀਨ ਆਪਣੀ ਤਕਰੀਬਨ ਓਕੇ ਆ, ਫੀਡਰ ਦਾ ਥੋੜਾ ਜਿਹਾ ਕੰਮ ਰਹਿੰਦਾ ਬਸ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਬਾਈ ਜੀ, ਤੇ ਫਿਰ ਵੀਡੀਓ ਪਾਉਣ ਦਾ ਮਾੜਾ ਜਿਹਾ ਹੌਸਲਾ ਹੋ ਜਾਂਦਾ ਵੀ ਜਦੋਂ ਆਪਾਂ ਨਾਲ ਜੁੜੇ ਰਹੀਏ। ਤੇ ਪੂਰੀ ਵੀਡੀਓ ਦੇਖਿਆ ਕਰੋ ਜੀ। ਧੰਨਵਾਦ ਜੀ।